ਮਾਨ ਸਾਹਿਬ, ਕੰਮ ਕਰੋ ਸ਼ੁੱਧ, ਨਹੀਂ ਤੇ 27 ਦੇ ਵਿੱਚ ਪਾਣੀ ਦਾ ਪਾਣੀ ਤੇ ਹੋ ਜਾਣਾ ਦੁੱਧ ਦਾ ਦੁੱਧ, ਕਿਉਂਕਿ ਆਪਾਂ ਚਲਾ ਰਹੇ ਹਾਂ ਨਾ ਯੁੱਧ ਨਸ਼ਿਆਂ ਵਿਰੁੱਧ। ਨਸ਼ੇ ਦੇ ਵਪਾਰੀ ਨੂੰ ਆਪਾਂ ਲਿਆ ਰਹੇ ਹਾਂ ਖੁਦ। ਆਪਣੇ ਵਿੱਚ ਕਿੰਨੀ ਕੁ ਆ ਬੁੱਧ? ਹਾਂਜੀ, ਸਤਿ ਸ਼੍ਰੀ ਅਕਾਲ ਮਾਨ ਸਾਹਿਬ। ਪਾਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਜੇ ਆਪਣੀ ਆਮ ਆਦਮੀ ਪਾਰਟੀ ਦਾ, ਇਹ ਤੁਹਾਨੂੰ ਮੈਂ ਦੱਸਦਾ ਹੁਣੇ, ਠੀਕ ਆ? ਕਿਉਂਕਿ ਤਰਨ ਤਾਰਨ ਦੀ ਜਿਹੜੀ ਜਿਮਨੀ ਚੋਣ ਆ, ਤੁਸੀਂ ਉਸ ਬੰਦੇ ਨੂੰ ਲੜਾ ਸਕਦੇ ਜੇ, ਮੇਰਾ ਖਿਆਲ ਆ, ਜਿਹੜਾ ਹਰਮੀਤ ਸੰਧੂ ਨੂੰ ਤੁਸੀਂ ਲਿਆਂਦਾ ਨਾ, ਉਹ ਬਹੁਤ ਵੱਡੀ ਗਲਤੀ ਕੀਤੀ। ਪਹਿਲਾਂ ਉਸ ਦੀ ਇਨਕੁਆਇਰੀ ਕਰਵਾ ਲੈਣੀ ਸੀ ਕਿ ਇੱਥੇ ਝਾਮ ਕੇ 100 ਕਿੱਲਾ ਪੈਲੀ ਕਿੱਦਾਂ ਲੈ ਗਿਆ। 10 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਕਿੰਨਾ ਉਸਨੇ ਨਸ਼ਾ ਵਿਕਾਇਆ, ਜਿਹੜੇ ਉਸਦੇ ਗੁਰਗੇ ਸੀ, ਉਹਨਾਂ ਨੇ ਕਿੰਨਾ ਚਿੱਟਾ ਵੇਚਿਆ, ਕਿੰਨੇ ਕਬਜ਼ੇ ਕੀਤੇ, ਦੱਸੋ ਨਾ ਮੈਨੂੰ ਤੁਸੀਂ। ਜਿੱਦਾਂ ਨਸ਼ਿਆਂ ਦੇ ਜਿਹੜਾ ਯੁੱਧ ਆਪਾਂ ਨਸ਼ਿਆਂ ਦੇ ਵਿਰੁੱਧ ਚਲਾ ਰਹੇ ਹਾਂ ਤੇ ਨਸ਼ੇ ਦੇ ਵਪਾਰੀ ਨੂੰ ਆਪਾਂ ਖੁਦ ਲਿਆ ਰਹੇ ਹਾਂ ਆਮ ਆਦਮੀ ਪਾਰਟੀ ਦੇ ਵਿੱਚ। ਤੁਸੀਂ ਕਿਹਾ ਸੀ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਆਮ ਬੰਦਿਆਂ ਦੀ ਸਰਕਾਰ ਹੋਵੇਗੀ, ਠੀਕ ਆ। ਤੇ ਇੱਕ ਸੱਚ ਹੋਰ ਗੱਲ ਚੱਲ ਰਹੀ ਏ ਮਾਨ ਸਾਹਿਬ ਕਿ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਆ ਵੱਡਾ, ਜਿਸ ਨੇ ਕਿ ਪਤਾ ਨਹੀਂ ਕਿੰਨੀ ਵੱਡੀ ਰਕਮ, ਕਰੋੜਾਂ ਰੁਪਈਆ ਲੈ ਕੇ ਹਰਮੀਤ ਸੰਧੂ ਤੋਂ ਤੇ ਫੇਰ ਆਮ ਆਦਮੀ ਪਾਰਟੀ ਦੇ ਵਿੱਚ ਦਾਖਲ ਕੀਤਾ ਵਾ। ਤੇ ਜੇ ਉਹਦਾ ਨਾਂ ਨਾ ਨਿਕਲਿਆ ਤੇ ਲੋਕ ਤੁਹਾਨੂੰ ਵੀ ਕਹਿਣ ਡੇ ਜੇ, ਕਮੈਂਟ ਪੜ੍ਹ ਕੇ ਵੇਖ ਲਿਓ, ਨਹੀਂ ਤੇ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਆਪਣੇ ਸੀਐਮ ਸਾਹਿਬ ਆ, ਉਹ ਪੈਸਾ ਚੁੱਕ ਗਏ ਸ਼ਾਇਦ। ਹਾਲੇ ਕਿ ਤੁਸੀਂ ਬਹੁਤ ਵਧੀਆ ਇਨਸਾਨ ਜੇ, ਮੈਨੂੰ ਪਤਾ ਵਾ, ਇਹੋ ਜਿਹਾ ਕੰਮ ਨਹੀਂ ਕਰਦੇ, ਪਰ ਲੋਕਾਂ ਦਾ ਕੀ ਆ, ਨਾਂ ਤੇ ਲੱਗ ਹੀ ਜਾਣਾ, ਕਿਉਂਕਿ ਨਾਂ ਲੱਗਣਾ ਲਾਜ਼ਮੀ ਆ, ਕਿਉਂਕਿ ਹਰਮੀਤ ਸੰਧੂ ਨੂੰ ਤੁਸਾਂ ਪਾਰਟੀ ਦੇ ਵਿੱਚ ਲੈ ਆਂਦਾ। ਇਸ ਕਰਕੇ ਬੇਨਤੀ ਆ ਕਿ ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ, ਕਿ ਹੋਰ ਨਵੇਂ ਬੰਦੇ ਨੂੰ। ਉੱਥੇ ਇੱਕ ਹੈਗਾ ਮੁੰਡਾ ਕਿਤੇ, ਚਲੋ ਔਲਖ ਆ, ਔਲਖ ਸਾਹਿਬ ਹੈਗੇ ਆ, ਇੱਕ ਹੋਰ ਆ, ਕੀ ਨਾਂ ਉਹਨਾਂ ਦਾ, ਗੁਰਸੇਵਕ ਆ, ਇਹ ਹੋਰ ਵੀ ਕਿਸੇ ਨੂੰ ਤੁਸੀਂ ਟਿਕਟ ਜਿਹਨੂੰ ਮਰਜ਼ੀ ਦੇ ਦਿਓ, ਜਿਹੜੇ ਮਰਜ਼ੀ ਕਿਸੇ ਵਰਕਰ ਨੂੰ ਟਿਕਟ ਦੇ ਦਿਓ, ਜਿਹਨੂੰ ਮਰਜ਼ੀ ਟਿਕਟ ਦੇ ਸਕਦੇ ਜੇ, ਤੁਹਾਡੇ ਹੱਥ ਵੱਸ ਆ। ਪਰ ਨਸ਼ਈ ਜਿਹੜਾ ਬੰਦਾ ਨਸ਼ੇ ਸਾਰੇ ਪੰਜਾਬ ਦਾ ਬੇੜਾ ਗਰਕ ਕਰਤਾ, ਮਜੀਠੀਏ ਤੋਂ ਬਾਅਦ ਦੂਜੇ ਨੰਬਰ ਤੇ ਨਾਂ ਆਉਂਦਾ ਸੀ ਇਹਦਾ, ਹਰਮੀਤ ਸੰਧੂ ਦਾ, ਕਿ 10 ਸਾਲਾਂ ਦੇ ਵਿੱਚ ਇਹਨਾਂ ਕਿੰਨਾ ਨਸ਼ਾ ਵੇਚਿਆ, ਕੀ ਕੁਝ ਕੀਤਾ। ਠੀਕ ਹੈ ਮਾਨ ਸਾਹਿਬ, ਬਾਕੀ ਜੇ ਕੋਈ ਗਲਤੀ ਸ਼ਲਤੀ ਹੋਵੇ ਤੇ ਮਾਫ ਕਰਿਓ, ਪਰ ਉਸ ਨੂੰ ਬਾਹਰ ਦਾ ਰਸਤਾ ਜ਼ਰੂਰ ਵਿਖਾਇਓ। ਧੰਨਵਾਦ, ਲਵ you all. ਪਹਿਲੀ ਵਾਰ ਵੀਡੀਓ ਬਣਾਈ ਮੈਂ ਇਹੋ ਜਿਹੀ, ਉਹ ਵੀ ਲੋਕਾਂ ਦੇ ਕਹਿਣ ਤੇ ਕਿ ਲੋਕੀ ਕਮੈਂਟ ਬੜਾ ਕਰਦੇ ਮੈਨੂੰ ਕਿ ਤੂੰ ਇੰਨੀ ਸਪੋਰਟ ਕਰਦਾ ਆਮ ਆਦਮੀ ਪਾਰਟੀ ਦੀ, ਇੰਨੀਆਂ ਰੀਲਾਂ ਬਣਾ ਕੇ ਪਾਉਣਾ ਵਾ, ਇੰਨਾ ਤੂੰ ਮਤਲਬ ਸ਼ੇਅਰ ਕਰਦਾ ਵਾ, ਤੇ ਹੁਣ ਬੋਲਿਆ ਕਿਉਂ ਨਹੀਂ ਤੂੰ? ਮੈਨੂੰ ਲੋਕੀ ਮੈਨੂੰ ਵੀ ਗਾਲਾਂ ਕੱਢਣ ਡਏ ਸੀ ਨਾ, ਇਸ ਕਰਕੇ ਮੈਂ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪਾਉਣ ਡਿਆ, ਠੀਕ ਆ। ਤੇ ਮਾਨ ਸਾਹਿਬ, ਪਾਰਟੀ ਦਾ ਨੁਕਸਾਨ ਤੇ ਤੁਹਾਨੂੰ ਫਿਰ ਪਤਾ ਹੀ ਆ, ਹੋ ਹੀ ਜਾਣਾ, ਮੰਨ ਜੋ ਸਾਡਾ ਕਹਿਣਾ ਹਾਲੇ, ਠੀਕ ਆ। ਇੱਕ ਹੋਰ ਗੱਲ, ਸਾਢੇ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਜਾਇਜ਼ ਪਰਚਾ ਨਹੀਂ ਕੀਤਾ ਕੋਈ। ਜੇ ਕਿਤੇ ਮੰਨ ਲਓ ਹਰਮੀਤ ਸੰਧੂ ਉੱਥੋਂ ਮੰਨ ਲਓ ਤੁਸੀਂ ਟਿਕਟ ਦਿੰਦੇ ਜੇ, ਉਹ ਜਿੱਤ ਜਾਂਦਾ, ਤੇ ਤਰਨ ਤਾਰਨ ਦੇ ਜਿਹੜੇ ਵਰਕਰ ਆ ਨਾ, ਉਹ ਪਰਚਿਆਂ ਦੀ ਤਿਆਰੀ ਸ਼ੁਰੂ ਕਰ ਲੈਣ। ਉਸ ਨਜਾਇਜ਼ ਪਰਚੇ ਬਹੁਤ ਹੁੰਦੇ ਹੁੰਦੇ ਸੀ, ਅਸੀਂ ਤੇ ਵੇਂਹਦੇ ਰਹੇ ਨਾ ਪਹਿਲਾਂ ਪਹਿਲਾਂ। ਇਸ ਕਰਕੇ ਬੇਨਤੀ ਆ ਕਿ ਪਾਰਟੀ ਨੂੰ ਸਾਫ਼ ਸੁਥਰਾ ਰਹਿਣ ਦਿਓ। ਜਿਸ ਤਰ੍ਹਾਂ ਪਾਰਟੀ, ਅੱਜ ਜੇ ਆਪਾਂ 27 ਦੇ ਵਿੱਚ ਫੇਰ ਆਪਾਂ ਦੁਬਾਰਾ ਸੀਐਮ ਸਾਹਿਬ ਬਣਨਾ ਨਾ, ਫਿਰ ਇਹੋ ਜਿਹੇ ਬੰਦਿਆਂ ਨੂੰ ਪਾਰਟੀ ਦੇ ਵਿੱਚ ਨਾ ਲਿਆਓ। ਕਿਸੇ ਗੱਲ ਦਾ ਘਾਟਾ ਆਪਾਂ ਨੂੰ, ਸੈਂਚੁਰੀ ਆਪਣੀ ਹੋ ਚੱਲੀ ਹਿਸਾਬ ਨਾਲ।
ਸੈਂਚਰੀ ਬਣਦੀ ਜਾਂਦੀ ਆ ਆਪਣੇ ਐਮਐਲਏ ਦੀ, ਸਾਰਿਆਂ ਦੀ। ਤੇ ਇਸ ਕਰਕੇ ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢੋ, ਬੇਨਤੀ ਹੱਥ ਜੋੜ ਕੇ, ਹੋਰ ਤੇ ਕੁਝ ਕਰ ਨਹੀਂ ਸਕਦੇ ਜੇ ਆਪਾਂ ਬਾਅਦ ਦੇ ਵਿੱਚ 27 ਦੇ ਵਿੱਚ ਫੇਰ ਸਰਕਾਰ ਬਣਾਉਣੀ ਹੈ ਤੇ। ਧੰਨਵਾਦ, ਲਵ you all.